30 ਅਗਸਤ ਨੂੰ ਫਿਲਮ ਰਿਲੀਜ਼ ਹੋ ਰਹੀ ਹੈ Bibi Rajni ਸਿਨੇਮਾ ਘਰਾਂ ਦੇ ਵਿੱਚ। ਹੁਣ ਇਸ ਗੱਲ ਨੂੰ ਲੈ ਕੇ ਤਰਕ ਵਿਤਰਕ ਸ਼ੁਰੂ ਹੋ ਚੁੱਕੇ ਨੇ।
ਇਹਦੇ ਵਿੱਚ ਦੋ ਪੱਖ ਵੀ, ਅੱਧੇ ਹੈਗੇ ਹਾਂ ਪੱਖੀ,
ਹੂੰ।
ਅੱਧੇ ਹੈਗੇ ਨਾ ਪੱਖੀ।
ਜੀ।
ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ।
ਜੀ।
ਬੜੀਆਂ ਉਦਾਹਰਣਾਂ ਨੇ ਮਹਾਰਾਜ, ਮੈਂ ਇਸ ਵੇਲੇ ਮਾਫ ਕਰਿਓ ਹੈ ਹੀ ਗੱਡੀ 'ਚ, ਜੇ ਮੈਂ ਕਮਰੇ 'ਚ ਬੈਠਾ ਹੁੰਦਾ ਤਾਂ ਤੁਹਾਨੂੰ ਪਤਾ ਨਹੀਂ ਕਿੰਨਾ ਕੁਛ ਮੈਂ ਪੜ੍ਹ ਪੜ੍ਹ ਕੇ ਮਿੰਟ 'ਚ ਹੀ ਤੁਹਾਡੇ ਮੂਹਰੇ ਰੱਖ ਦੇਣੀਆਂ ਸੀ ਗੱਲਾਂ।
ਹੂੰ।
Bibi Rajni ਜੀ ਦੀ ਜਿਹੜੀ ਇਹ ਸਾਖੀ ਹੈ, ਜਿਹੜੀ ਇਹ ਗਾਥਾ ਹੈ, ਉਹ ਸੱਚ ਹੈ ਜਾਂ ਫਿਰ ਝੂਠ?
ਮਹਾਰਾਜ ਨੇ ਵਰ ਦਿੱਤਾ ਵੀ ਇਹ ਕੰਧ ਜੁਗਾਂ ਜੁਗਾਂ ਤੱਕ ਖੜੀ ਰਹੂਗੀ।
ਜੀ।
ਅੱਜ ਵੀ ਉਹ ਦੀਵਾਰ ਉਵੇਂ ਖੜੀ ਆ ਮਹਾਰਾਜ ਜੀ, ਗੁਰਦੁਆਰਾ ਕੰਧ ਸਾਹਿਬ ਗੁਰਦੁਆਰਾ ਆਇਆ।
ਹੂੰ ਜੀ।
ਫਿਰ ਇਹਨੂੰ ਕੀ ਕਹੋਗੇ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀਆਂ ਉਦਾਹਰਣਾਂ, ਇਹਨਾਂ ਚੀਜ਼ਾਂ ਕਰਕੇ ਸਾਡੇ ਕੱਟੜਪੁਣੇ ਨੇ ਨਾ ਸਾਡੇ ਲੋਕ ਸਿੱਖੀ ਤੋਂ ਦੂਰ ਕਰ ਦਿੱਤੇ।
ਇੱਕ ਨੌਜਵਾਨ ਵੱਲੋਂ Johnny Baba ਜੀ ਨੂੰ ਫੋਨ ਕੀਤਾ ਗਿਆ, ਜਿਨ੍ਹਾਂ ਨੇ ਹੁਣ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਇਹ ਜਿਹੜੀ ਗਾਥਾ ਹੈ, ਇਹ ਜਿਹੜੀ ਸਾਖੀ ਹੈ Bibi Rajni ਜੀ ਦੀ, ਇਹ ਸੱਚ ਹੈ ਜਾਂ ਫਿਰ ਝੂਠ।
ਕੋ ਦੇਵਰਾ ਫਿਰ ਅੱਜ ਵੀ ਨਰਸੀ ਨਾਮਦੇਵ ਔਂਡਾ ਨਾਗਨਾਥ ਮੰਦਿਰ ਹੈ, ਹਿੰਗੋਲੀ ਜ਼ਿਲ੍ਹਾ ਹੈ, ਠੀਕ ਹੈ।
ਜੀ।
ਉੱਥੇ ਜਾ ਕੇ ਦੇਖੋ ਅੱਜ ਵੀ ਉਹ ਮੰਦਿਰ ਦੇ ਪੌੜੀਆਂ ਜਿਹੜੇ ਪਾਸੇ ਉਧਰੋਂ ਮੰਦਿਰ ਘੁੰਮਿਆ ਹੋਇਆ ਉਧਰ ਪਿੱਠ ਹੈ, ਤੇ ਜਿੱਧਰ ਪੌੜੀਆਂ ਨਹੀਂ ਸੀ ਉਧਰਲੇ ਪਾਸੇ ਭਗਤ ਨਾਮਦੇਵ ਜੀ ਖੜੇ ਹੋਏ ਸੀ, ਬੰਦਗੀ ਕਰ ਰਹੇ ਸੀ ਤੇ ਮੰਦਿਰ ਉਧਰ ਨੂੰ ਘੁੰਮ ਗਿਆ।
ਜੀ। ਹੂੰ।
ਆਓ ਸੁਣਦੇ ਹਾਂ ਇਹ ਵੌਇਸ ਕਾਲ ਰਿਕਾਰਡਿੰਗ, ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ।
ਹਾਂਜੀ ਹਾਂਜੀ, ਬੋਲੋ ਜੀ ਵੀਰ ਜੀ।
ਬਾਬਾ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
Bibi Rajni ਫਿਲਮ ਦੇ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ, ਸਾਖੀ ਬਾਰੇ, Bibi Rajni ਬਾਰੇ।
ਅੱਛਾ ਜੀ, ਹਾਂਜੀ, ਹੁਕਮ ਕਰੋ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ,
ਬਾਬਾ ਜੀ, Bibi Rajni ਦੀ ਜਿਹੜੀ ਸਾਖੀ ਹੈ ਕਿ ਵਾਕਈ ਗੁਰੂ ਰਾਮਦਾਸ ਦੇ ਸਰੋਵਰ ਦੇ ਵਿੱਚ ਐਡਾ ਚਮਤਕਾਰ ਹੈਗਾ ਗਾ ਕਿ ਜਿਹੜਾ ਉੱਥੇ ਕਾਵਾਂ ਨੂੰ ਹੰਸ ਬਣਾ ਦਿੱਤਾ ਗਿਆ, ਕੋਹੜ ਠੀਕ ਕਰ ਦਿੱਤਾ ਗਿਆ?
ਇਹਦੇ ਵਿੱਚ ਦੋ ਪੱਖ ਵੀ, ਅੱਧੇ ਹੈਗੇ ਹਾਂ ਪੱਖੀ,
ਹੂੰ।
ਅੱਧੇ ਹੈਗੇ ਨਾ ਪੱਖੀ,
ਜੀ।
ਠੀਕ ਹੈ। ਜਾਂ ਕਹਿ ਲਓ ਵੀ ਅੱਧੇ ਹੈਗੇ ਸ਼ਰਧਾ ਰੱਖਣ ਵਾਲੇ
ਜੀ।
ਤੇ ਅੱਧੇ ਹੈਗੇ ਥੋੜੇ ਜਿਹੇ ਨਿਸ਼ਰਦਕ।
ਜੀ।
ਨਿਸ਼ਰਦਕ ਕਹਿ ਸਕਦੇ ਹੋ ਜਾਂ ਕਹਿ ਸਕਦੇ ਹੋ ਵੀ ਕਿੰਤੂ ਪਰੰਤੂ ਵਾਲੇ, ਵੀ ਇਹ ਕਿਵੇਂ ਹੋ ਸਕਦਾ ਹੈ।
ਹੂੰ।
ਤੇ ਜਿਹੜੀ Bibi Rajni ਵਾਲੀ ਵਿਚਾਰ ਹੈ,
ਜੀ।
ਇਹ ਆਪਾਂ ਬਹੁਤਾ ਇੱਧਰ ਉੱਧਰਲੀਆਂ ਗੱਲਾਂ ਨਾਲੋਂ ਪੁਰਾਤਨ ਇਤਿਹਾਸਕਾਰ ਸਾਡੇ ਗਿਆਨੀ ਗਿਆਨ ਸਿੰਘ ਜੀ ਹੋਏ ਹੈ।
ਹੂੰ ਜੀ।
ਉਹਨਾਂ ਦਾ ਇਤਿਹਾਸਕ ਹਵਾਲਾ ਜੇ ਪੜ੍ਹ ਕੇ ਵੇਖੀਏ, ਤਵਾਰੀਖ ਖਾਲਸਾ ਵਿੱਚ ਉਹ ਲਿਖਦੇ ਆ ਆਪ
ਅੱਛਾ।
ਵੀ ਅੰਮ੍ਰਿਤਸਰ ਸਾਹਿਬ ਦੀ ਮਹਿਮਾ।
ਹੂੰ।
ਠੀਕ ਹੈ ਜੀ।
ਜੀ।
ਅੰਮ੍ਰਿਤਸਰ ਪਹਿਲਾਂ ਤਾਂ ਨਾਂ ਤੋਂ ਹੀ ਗੱਲ ਡਿਫਾਈਨ ਕਰ ਲਓ।
ਠੀਕ ਹੈ।
ਠੀਕ ਹੈ, ਵੀ ਜਿੱਥੇ ਅੰਮ੍ਰਿਤ ਦਾ ਸਰੋਵਰ ਹੈ।
ਹੂੰ।
ਠੀਕ ਹੈ ਜੀ। ਦੂਜੀ ਗੱਲ, ਬਿਕਰਮੀ 1900, ਮਾਫ ਕਰਿਓ, 1637 ਦੀ ਗੱਲ ਹੈ।
ਹੂੰ।
ਸੇਠ ਦੁਨੀ ਚੰਦ ਹੋਇਆ ਪੱਟੀ ਇਲਾਕੇ ਦਾ,
ਜੀ।
ਜਿਹਦੇ ਵਿੱਚ ਲਿਖਿਆ ਵੀ ਸਾਡੀਆਂ ਉਹਦੀਆਂ 5 ਬੇਟੀਆਂ ਸੀ।
ਜੀ।
ਜਿਹੜੀ ਸਭ ਤੋਂ ਛੋਟੀ ਬੇਟੀ ਸੀ ਉਹ ਮੰਨਦੀ ਸੀ ਵੀ ਮੈਂ ਰੱਬ ਦਾ ਦਿੱਤਾ ਖਾਂਦੀ ਹਾਂ ਤੇ ਆਪਦੇ ਕਰਮਾਂ ਦਾ ਦਿੱਤਾ ਖਾਂਦੀ ਹਾਂ।
ਹਾਂਜੀ।
ਤੇ ਵੱਡੀਆਂ 4 ਭੈਣਾਂ ਕਹਿੰਦੀਆਂ ਸੀ ਅਸੀਂ ਪਿਓ ਦਾ ਦਿੱਤਾ ਖਾਂਦੀਆਂ।
ਜੀ।
ਤੋ ਜਦੋਂ ਇਸ ਗੱਲ ਨੂੰ ਦੁਨੀ ਚੰਦ ਸੇਠ ਨੇ ਸੁਣਿਆ ਤੇ ਉਹਨੂੰ ਆਪਦੀ ਛੋਟੀ ਬੱਚੀ ਤੇ ਉਹ ਤੇ ਇੰਨਾ ਗੁੱਸਾ ਆਇਆ, ਉਹਨੇ ਫਿਰ ਇਲਾਕੇ ਵਿੱਚੋਂ ਇੱਕ ਪਿੰਗਲਾ ਕੋਹੜੀ ਲੱਭਿਆ ਜਿਹੜਾ ਅਪਾਹਜ ਸੀ, ਆਪਣੇ ਪੈਰਾਂ ਤੇ ਚੱਲ ਨਹੀਂ ਸੀ ਸਕਦਾ।
ਹੂੰ। ਜੀ।
ਉਹਦੇ ਨਾਲ ਫਿਰ ਉਹਦਾ ਵਿਆਹ ਕਰਵਾ ਦਿੱਤਾ।
ਜੀ।
ਜਦੋਂ ਉਹਦੇ ਨਾਲ ਉਹਦੀ ਸ਼ਾਦੀ ਹੋਈ ਨਾ,
ਹੂੰ।
ਤੇ ਫਿਰ ਉਹ ਉਹਨੂੰ ਖਾਰੇ 'ਚ ਬਿਠਾ ਕੇ ਦਰ ਦਰ ਤੇ ਭਟਕਦੀ ਫਿਰਦੀ ਸੀ। ਠੀਕ ਹੈ, ਪ੍ਰਸ਼ਾਦਾ ਮੰਗ ਕੇ ਛਕ ਲੈਣਾ, ਜਿੱਥੇ ਰੋਟੀ ਕਿਸੇ ਨੇ ਦੇ ਦੇਣੀ ਰਾਤ ਕੱਟ ਲੈਣੀ ਤੇ ਅਗਲੇ ਦਿਨ ਫੇਰ ਤੁਰ ਪੈਣਾ।
ਠੀਕ ਹੈ। ਹਾਂ।
ਤੇ ਇੱਧਰ ਅੰਮ੍ਰਿਤਸਰ ਸਾਹਿਬ ਉਦੋਂ ਵਸਿਆ ਨਹੀਂ ਸੀ।
ਅੱਛਾ।
ਤੇ ਇੱਕ ਛੱਪੜੀ ਦੇ ਕਿਨਾਰੇ ਜਦੋਂ ਪਹੁੰਚੇ ਹੈ ਤੇ ਇੱਕ ਰੁੱਖ ਲੱਗਿਆ ਬੇਰੀ ਦਾ।
ਹਾਂ।
ਛੱਪੜੀ ਦੇ ਕਿਨਾਰੇ, ਤਲਾਅ ਕਹਿ ਲਓ।
ਜੀ। ਹੂੰ।
ਤੇ ਉੱਥੇ ਜਾ ਕੇ ਜਦੋਂ ਉਹ ਬੱਚੀ Bibi Rajni ਰੋਟੀ ਮੰਗਣ ਜਾਂਦੀ ਹੈ
ਜੀ।
ਤੇ ਉਹਦਾ ਘਰ ਵਾਲਾ ਜੋ ਦੇਖਦਾ ਵੀ ਇੱਥੇ ਕਾਂ ਵੜਦੇ ਨੇ, ਕਾਲੇ ਕਾਂ ਵੜਦੇ ਨੇ ਤੇ ਚਿੱਟੇ ਰੰਗ ਦੇ ਹੰਸ ਬਣ ਬਣ ਨਿਕਲਦੇ ਨੇ।
ਹੂੰ।
ਤੇ ਉਹ ਰਿੜਦਾ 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 ਉਹ ਛੱਪੜੀ 'ਚ ਚਲਿਆ ਗਿਆ,
ਜੀ।
ਜਿੱਥੇ ਅੱਜ ਦੁੱਖ ਭੰਜਨੀ ਬੇਰੀ ਹੈ।
ਹੂੰ।
ਉੱਥੇ ਜਾ ਕੇ ਜਦੋਂ ਉਹਨੇ ਚੁੱਭੀ ਲਾਈ
ਜੀ।
ਤੇ ਉਹ ਕੰਚਨ ਵਰਗਾ ਸਰੀਰ ਉਹਦਾ ਹੋ ਗਿਆ।
ਹੂੰ।
ਇਹਦੇ ਵਿੱਚ ਇਹ ਹੈ ਵੀ ਜਾਂ ਤੁਸੀਂ ਇਹ ਸਮਝ ਸਕਦੇ ਹੋ ਵੀ Bibi Rajni ਦਾ ਸਿਦਕ ਕਹਿ ਲਓ, ਪਤੀ ਵਰਤਾ ਧਰਮ ਕਹਿ ਲਓ,
ਜੀ।
ਠੀਕ ਹੈ, ਵੀ ਉਹਦੇ ਵਿਸ਼ਵਾਸ ਔਰ ਉਹਦੇ ਇਸ ਭਾਣੇ ਨੂੰ ਦੇਖਦਿਆਂ ਹੋਇਆਂ ਪਰਮੇਸ਼ਰ ਨੇ ਕਲਾ ਵਰਤਾ ਦਿੱਤੀ ਉੱਥੇ।
ਪਰ ਇਹ ਤਾਂ ਮਨ ਘੜਤ ਕਹਾਣੀ ਕਹੀ ਜਾ ਰਹੀ ਹੈ। ਤੁਸੀਂ ਵੀ ਜਿਵੇਂ ਸੁਣਾਈ ਇਹ ਕਹਾਣੀ, ਕਹਿੰਦੇ ਬਚਪਨ ਦੇ ਵਿੱਚ ਇਹ ਤਾਂ ਪੁਰਾਣੇ ਬੰਦਿਆਂ ਨੇ ਮਨ ਘੜੀ ਹੋਈ ਆ, ਕੋਈ ਇਤਿਹਾਸ ਨਹੀਂ ਇਹਦਾ, ਕੋਈ ਹਵਾਲਾ ਨਹੀਂ। ਤੇ ਦੂਜਾ ਚਮਤਕਾਰ ਤਾਂ ਸਿੱਖ ਧਰਮ 'ਚ ਹੁੰਦਾ ਹੀ ਨਹੀਂਗਾ।
ਨਹੀਂ, ਜਿਹੜੀ ਚਮਤਕਾਰ ਦੀ ਗੱਲ ਹੈ ਨਾ ਮਹਾਰਾਜ ਜੀ, ਇਹਨੂੰ ਆਪਾਂ ਝੂਠਾ ਨਹੀਂ ਕਹਿ ਸਕਦੇ।
ਜੀ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ, ਹਾਂ ਪੱਖੀ ਹੈ, ਅੱਧੇ ਨਾ ਪੱਖੀ ਹੈ।
ਹੂੰ
ਜਿਹੜੀ ਚਮਤਕਾਰ ਦੀ ਗੱਲ ਹੈ ਤੇ ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹ ਕੇ ਵੇਖ ਲਓ।
ਹੂੰ
ਬਾਬਰ ਦੇ ਕੈਦਖਾਨੇ ਵਿੱਚ ਚੱਕੀਆਂ ਫਿਰੀਆਂ।
ਜੀ।
ਗੁਰੂ ਨਾਨਕ ਸਾਹਿਬ ਨੇ ਜਦੋਂ ਮਹਾਰਾਜ ਮਾਤਾ ਸੁਲੱਖਣੀ ਨੂੰ ਵਿਆਹੁਣ ਗਏ ਆ,
ਹੂੰ
ਤੇ ਫਿਰ ਉਸ ਵੇਲੇ ਕੀ ਹੋਇਆ ਸੀਗਾ ਵੀ ਉਹ ਕੰਧ ਮਹਾਰਾਜ ਤੇ ਸਿੱਟਣ ਲੱਗੇ ਸੀ
ਜੀ।
ਜਿੱਥੇ ਬਰਾਤ ਬੈਠੀ ਸੀ।
ਹੂੰ
ਠੀਕ ਹੈ, ਤੇ ਕਿਉਂਕਿ ਵੀ ਉਹ ਮਹਾਰਾਜ ਦੇ ਨਾਲ ਸਾਰੇ ਸਾਧ ਸੀ, ਕੋਈ ਡੁੱਡਾ ਸੀ, ਕੋਈ ਪਿੰਗਲਾ ਸੀ, ਕੋਈ ਅਪਾਹਜ ਸੀ, ਕਿਵੇਂ ਵੀ ਸੀ, ਵੀ ਮਹਾਰਾਜ ਇਕੱਠੇ ਕਰਕੇ ਲੈ ਗਏ ਸੀ ਬਰਾਤ।
ਹੂੰ ਅੱਛਾ।
ਵੀ ਅਮੀਰਾਂ ਨੂੰ ਤਾਂ ਸਾਰੇ ਹੀ ਲੈ ਜਾਂਦੇ ਆ, ਬਣ ਠਣ ਕੇ ਤਾਂ ਸਾਰੇ ਹੀ ਜਾਂਦੇ ਆ, ਇਹਨਾਂ ਨੂੰ ਵਿਆਹ ਖਵਾ ਕੇ ਲਿਆਈਏ ਜਿਨ੍ਹਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਹੂੰ
ਉਹ ਫਿਰ ਮਹਾਰਾਜ ਨੇ ਵਰ ਦਿੱਤਾ ਵੀ ਇਹ ਕੰਧ ਜੁਗਾਂ ਜੁਗਾਂ ਤੱਕ ਖੜੀ ਰਹੂਗੀ।
ਜੀ।
ਅੱਜ ਵੀ ਉਹ ਦੀਵਾਰ ਉਵੇਂ ਖੜੀ ਆ ਮਹਾਰਾਜ ਜੀ, ਗੁਰਦੁਆਰਾ ਕੰਧ ਸਾਹਿਬ ਗੁਰਦੁਆਰਾ ਆਇਆ।
ਹੂੰ ਜੀ।
ਫਿਰ ਇਹਨੂੰ ਕੀ ਕਹੋਗੇ?
ਤੇ ਫਿਰ ਇਹ ਲੋਕਾਂ ਨੂੰ ਭਰਮ ਦੇ ਵਿੱਚੋਂ ਕੱਢੂਗਾ ਕੌਣ ਬਾਬਾ ਜੀ?
ਫਿਰ
ਇੱਕ ਫਿਰ ਇਹ ਗੱਲਾਂ ਦੱਸੂਗਾ ਕੌਣ? ਫਿਰ ਕਿਉਂ ਪਖੰਡ ਦੇ ਵਿੱਚ ਲੋਕ ਪਾ ਰਹੇ ਹੋ?
ਅੱਛਾ ਸੁਣੋ ਗੱਲ ਮਹਾਰਾਜ ਜੀ, ਮੇਰੀ ਗੱਲ ਸੁਣੋ।
ਹੂੰ
ਹੁਣ ਕਈ ਇਹ ਤੇ ਕਿੰਤੂ ਪਰੰਤੂ ਇਹ ਕਰਨਗੇ, ਸੁਣੋ ਵੀ ਹੁਣ Bibi Rajni ਵਾਲੀ ਗੱਲ ਤੇ ਆ ਜਾਈਏ ਵੀ ਹੁਣ ਕਿਉਂ ਨਹੀਂ ਪਿੰਗਲੇ ਰਾਜੀ ਹੋ ਰਹੇ? ਹੁਣ ਵੀ ਹੋ ਰਹੇ ਆ ਭਾਈ, ਹੁਣ ਵੀ ਨਿੱਤ ਨੈੱਟ ਤੇ ਆਉਂਦੀਆਂ, ਨਿੱਤ ਖਬਰਾਂ ਆਉਂਦੀਆਂ, ਆਪਾਂ ਮੀਡੀਆ 'ਚ ਦੇਖਦੇ ਆ, ਕਿਸੇ ਨੂੰ ਨਿਗਾਹ ਮਿਲ ਜਾਂਦੀ ਹੈ, ਉਹ ਕਿਸੇ ਵਿਸ਼ਵਾਸ ਵਾਲੇ ਦਾ ਕੋਹੜ ਦੂਰ ਅੱਜ ਵੀ ਹੋ ਰਿਹਾ ਹੈ, ਕਿਤੇ ਵਿਸ਼ਵਾਸ ਵਾਲੇ ਦਾ ਰੋਗ ਠੀਕ ਹੋ ਰਿਹਾ ਹੈ, ਕਿਸੇ ਨੂੰ ਕੋਈ ਉੱਥੋਂ ਫਲ ਮਿਲ ਰਿਹਾ, ਕਿਸੇ ਨੂੰ ਕੋਈ ਬਰਕਤ ਮਿਲ ਰਹੀ ਹੈ। ਤਾਂ ਉਹੀ ਗੱਲ ਕਹੀ ਹੈ ਨਾ ਵੀ ਅੱਧੇ ਹੈਗੇ ਹਾਂ ਪੱਖੀ, ਅੱਧੇ ਨਾ ਪੱਖੀ। ਜਿਹੜੇ ਵਿਸ਼ਵਾਸ ਵਾਲੇ ਆ ਮਹਾਰਾਜ, ਅੱਜ ਵੀ ਤਾਂ ਰੋਗ ਟੁੱਟਦੇ ਆ ਉਹਨਾਂ ਦੇ,
ਹੂੰ
ਅੱਜ ਵੀ ਤਾਂ ਦੁੱਖ ਦੂਰ ਹੋ ਰਹੇ ਆ ਉੱਥੇ।
ਪਰ ਸਿੱਖ ਹੀ ਵਿਰੋਧ ਕਰ ਰਹੇ ਆ, ਸਿੱਖ ਹੀ ਕਹਿੰਦੇ ਇਹ ਤਾਂ।
ਕਿਉਂਕਿ ਦੇਖੋ ਗੁਰੂ ਰਾਮਦਾਸ ਪਿਤਾ ਨੇ ਨਿਰਣਾ ਕੀਤਾ ਨਾ ਫਿਰ ਉਹ Bibi Rajni ਵਾਲਾ ਵੀ ਇਹੀ ਤੇਰਾ ਪਤੀ ਹੈ। ਜਦੋਂ ਮਹਾਰਾਜ ਕੋਲੇ ਆਏ ਦੋਵੇਂ ਜਣੇ, ਉਹ ਕਹਿੰਦੀ ਵੀ ਤੂੰ ਮੇਰਾ ਪਤੀ ਨਹੀਂ, ਤੂੰ ਮੇਰਾ ਪਤੀ ਮਾਰ ਦਿੱਤਾ।
ਹੂੰ
ਉਹ ਕਹਿੰਦਾ ਵੀ ਮੈਂ ਹੀ ਤੇਰਾ ਪਤੀ ਹਾਂ। ਵੀ ਉਹਨੇ ਗੱਲਾਂ ਗੁੱਲਾਂ ਕਈ ਦੱਸੀਆਂ, ਉਹਨੇ ਵਿਸ਼ਵਾਸ ਨਾ ਕੀਤਾ। ਫਿਰ ਉਹ ਜਦੋਂ ਕਹਿੰਦੇ ਗੁਰੂ ਸਾਹਿਬ ਕੋਲੇ ਗਏ, ਫਿਰ ਗੁਰੂ ਸਾਹਿਬ ਨੇ ਕਿਹਾ ਵੀ ਹਾਂ ਵੀ ਇਹੀ ਤੇਰਾ ਪਤੀ ਹੈ ਤੇ ਏਦਾਂ ਹੀ ਕਲਾ ਵਰਤੀ ਹੈ ਇਹ। ਮਹਾਰਾਜ ਜੀ ਗੁਰਬਾਣੀ ਵਿੱਚ ਇੱਕ ਨਹੀਂ, ਮੈਂ ਘੱਟੋ ਘੱਟ 20 ਉਦਾਹਰਣਾਂ ਦੇ ਸਕਦਾ ਹੁਣੇ ਖੜੇ ਪੈਰ ਜਿੱਥੇ ਮਹਾਰਾਜ ਨੇ ਚਮਤਕਾਰ ਕੀਤਾ।
ਅੱਛਾ, ਗੁਰੂ ਗ੍ਰੰਥ ਸਾਹਿਬ 'ਚ ਹਵਾਲਾ ਹੈ ਇਹਦਾ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜ਼ਿਕਰ ਹੋਇਆ ਇਹਦਾ, ਦੁੱਖ ਭੰਜਨੀ ਬੇਰੀ ਦਾ?
ਦੁੱਖ ਇਹਦਾ ਜ਼ਿਕਰ ਇਹ ਹੈ ਵੀ ਇੱਕ ਤਾਂ ਸ਼ਬਦ ਆਪਾਂ ਪੜ੍ਹ ਸਕਦੇ ਹਾਂ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੈ ਕਊਆ ਹੰਸ ਹੋਵੇ।
ਹੂੰ ਜੀ।
ਇਹਦਾ ਮਤਲਬ ਜੇ ਕਊਆ ਹੰਸ ਹੋਇਆ ਤੇ ਮਹਾਰਾਜ ਨੇ ਇਹਦਾ ਮਤਲਬ ਵੀ ਉੱਥੇ ਜਿਹੜੇ ਕਿੰਤੂ ਪਰੰਤੂ ਕਰਦੇ ਵੀ ਝੂਠੀ ਉਦਾਹਰਣ ਦੇ ਦਿੱਤੀ।
ਪਰ ਇਹਦਾ ਵਿਰੋਧ ਵੀ ਸਿੱਖ ਹੀ ਕਰ ਰਹੇ ਨੇ, ਕਹਿੰਦੇ ਸਾਡੇ ਧਰਮ ਨੂੰ ਇਹ ਤਾਂ ਪਖੰਡਵਾਦ ਦੇ ਵੱਲ ਲੈ ਕੇ ਜਾ ਰਹੇ ਨੇ, ਫਿਰ ਉਹ ਕਿਉਂ ਵਿਰੋਧ ਕਰ ਰਹੇ ਆ?
ਨਹੀਂ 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 ਨਹੀਂ, ਮੈਂ ਸਗੋਂ ਇਹ ਗੱਲ ਕਹੂੰਗਾ ਇਹਦੇ ਵਿੱਚ ਮੈਂ ਇਹ ਗੱਲ ਕਹੂੰਗਾ ਵੀ ਜੇ ਤੁਸੀਂ ਕਹਿੰਦੇ ਸੀ ਨਾ ਵੀ ਕੱਲਾ ਗਿਆਨ ਹੀ ਲੈਣਾ ਗੁਰੂ ਘਰੋਂ ਜਾ ਕੇ, ਤੇ ਉਹ ਇੱਕ ਬਿਲਡਿੰਗ ਹੈ ਤੇ ਉਹ ਇੱਕ ਪਾਣੀ ਦਾ ਬਸ ਇੱਕ ਸੋਮਾ ਆ ਉੱਥੇ, ਹੋਰ ਇਦੂ ਵੱਧ ਕੁਛ ਨਹੀਂ। ਅਰੇ ਅਕੋਰਡਿੰਗ ਟੂ ਸਾਇੰਸ ਤੁਸੀਂ ਅੱਜ ਕਿੱਥੋਂ ਤੱਕ ਦੁਨੀਆ ਪਹੁੰਚ ਗਈ, ਸਾਇੰਸ ਨੇ ਸਿੱਧ ਕਰ ਦਿੱਤਾ ਵੀ ਪਾਣੀ ਦੇ ਕੋਲ ਤੁਸੀਂ ਹੇਟ ਸਪੀਚ ਦੇ ਕੇ ਦੇਖੋ ਤੇ ਉਹ ਉਹੋ ਜਿਹੇ ਉਹਦੇ ਟਿਸ਼ੂ ਹੋ ਜਾਂਦੇ ਆ, ਪਾਣੀ ਵੀ ਆਪਦਾ ਮਤਲਬ ਕਿ ਟਿਸ਼ੂ ਉਹਦੇ ਚੇਂਜ ਹੁੰਦੇ ਆ। ਜੇ ਉੱਥੇ ਪਾਣੀ ਕੋਲੇ ਜਾ ਕੇ ਤੁਸੀਂ ਮਿਠਾਸ ਨਾਲ ਗੱਲ ਕਰੋਗੇ, ਉਹ ਪਾਣੀ ਤੁਹਾਡਾ ਅਸਰ ਕਬੂਲਦਾ ਹੈ, ਬਾਣੀ ਦਾ ਅਸਰ ਕਬੂਲਦਾ ਪਾਣੀ।
ਹੂੰ
ਮਹਾਰਾਜ ਜੀ, ਬੰਦੇ ਦੇ ਸਰੀਰ ਵਿੱਚ ਕਿੰਨਾ ਪਰਸੈਂਟੇਜ ਪਾਣੀ ਦਾ ਆ। ਤੋਂ ਕਹਿਣ ਤੋਂ ਭਾਵ ਹੈ ਵੀ ਮੈਂ ਤਾਂ ਬੇਨਤੀ ਕਰ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀਆਂ ਉਦਾਹਰਣਾਂ, ਇਹਨਾਂ ਚੀਜ਼ਾਂ ਕਰਕੇ ਸਾਡੇ ਕੱਟੜਪੁਣੇ ਨੇ ਨਾ ਸਾਡੇ ਲੋਕ ਸਿੱਖੀ ਤੋਂ ਦੂਰ ਕਰ ਦਿੱਤੇ। ਅੱਜ ਜਿਹੜੇ ਸਟੇਜਾਂ ਤੇ ਕਰਾਮਾਤਾਂ ਜਾਂ ਉਹ ਦਿਖਾਉਂਦੇ ਆ ਨਾ ਚਮਤਕਾਰ, ਅੱਜ ਲੋਕ ਉਧਰ ਨੂੰ ਭੱਜੇ ਜਾ ਰਹੇ ਆ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਸਾਡੇ ਐਸੇ ਪ੍ਰਚਾਰਕਾਂ ਨੇ ਤੋੜਿਆ ਆ।
ਹੂੰ
ਤੋੜਿਆ ਕਿਵੇਂ ਆ ਵੀ ਨਹੀਂ ਇਕੱਲਾ ਗਿਆਨ ਹੀ ਮਿਲਦਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ, ਇੱਥੋਂ ਹੋਰ ਕੁਝ ਨਹੀਂ ਮਿਲਦਾ। ਤੇ ਬਾਣੀ ਕੀ ਕਹਿੰਦੀ ਹੈ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਜੀ।
ਠੀਕ ਹੈ, ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ।
ਹੂੰ
ਮਹਾਰਾਜ ਜੀ, ਮਹਾਰਾਜ ਤਾਂ ਸਪਸ਼ਟ ਲਿਖ ਰਹੇ ਆ ਵੀ ਤੂੰ ਜੋ ਚਾਹਣਾ ਤੈਨੂੰ ਉਹ ਮਿਲੂਗਾ। ਠੀਕ ਹੈ ਨਾ? ਸਤਿਗੁਰ ਨੂੰ ਜਿਹਾ ਕੋਈ ਇੱਛੇ ਤੇਹਾ ਫਲ ਪਾਏਸੀ, ਜਿਹੋ ਜਿਹੀ ਕੋਈ ਇੱਛਾ ਲੈ ਕੇ ਆਊ ਉਹੋ ਜਿਹਾ ਫਲ ਮਿਲੂਗਾ ਉਹਨੂੰ, ਹਨਾ?
ਜੀ।
ਮੈਂ ਤਾਂ ਇਹ ਕਹਿਣਾ ਹੁੰਦਾ ਵੀ ਜਿਹੜੇ ਕਹਿੰਦੇ ਵੀ ਉੱਥੇ ਕੜਾਹੇ 'ਚ ਸਿੰਘ ਡਿੱਗਿਆ ਅੰਮ੍ਰਿਤਸਰ ਲੰਗਰ 'ਚ, ਉਹਨੂੰ ਕਿਉਂ ਨਹੀਂ ਉੱਥੇ ਇਸ਼ਨਾਨ ਕਰਾਇਆ?
ਹੂੰ
ਉਹ ਭਾਈ ਮੈਂ ਤਾਂ ਇਹ ਬੇਨਤੀ ਕਰਦਾ, ਕਈ ਵਾਰੀ ਨਾ ਮਾਫ ਕਰਿਓ ਦੀਵੇ ਹੇਠ ਹਨੇਰਾ ਹੁੰਦਾ। ਮੈਂ ਤਾਂ ਇਹ ਬੇਨਤੀ ਕਰੂੰਗਾ ਕਿਤੇ ਇਹ ਨਾ ਹੋਵੇ ਆਪਾਂ ਨੇੜ ਵਾਲੇ ਖਾਲੀ ਰਹਿ ਜਾਈਏ ਤੇ ਦੂਰੋਂ ਆ ਕੇ ਅਗਲੇ ਝੋਲੀਆਂ ਭਰਾ ਕੇ ਲੈ ਜਾਣ। ਸਾਡੇ ਲੋਕਾਂ 'ਚ ਇੰਨਾ ਕਿੰਤੂ ਪਰੰਤੂ ਵਧਿਆ ਹੋਇਆ ਓਏ, ਆਪਣੇ ਗੁਰੂ ਦੇ ਪ੍ਰਤੀ ਜੇ ਤੁਹਾਡੇ ਅੰਦਰ ਸ਼ਰਧਾ ਨਹੀਂ, ਵਿਸ਼ਵਾਸ ਨਹੀਂ, ਠੀਕ ਹੈ।
ਹੂੰ
ਮੈਨੂੰ ਐਂ ਦੱਸੋ ਵੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਮੈਨੂੰ ਨਹੀਂ ਲੱਗਦਾ 98 ਕਿ 99% ਲੋਕ ਤਾਂ ਹੀ ਜਾਂਦੇ ਆ ਰੱਬ ਦੇ ਘਰੇ ਵੀ ਰੱਬਾ ਤੂੰ ਹੀ ਕੋਈ ਕਲਾ ਵਰਤਾ ਸਕਦਾ ਹੈ।
ਜੀ। ਹੂੰ
ਠੀਕ ਹੈ।
ਬਿਲਕੁਲ।
ਤੇ ਜਿਹੜੇ ਗਿਆਨ ਦੀ ਗੱਲ ਹੈ, ਗਿਆਨ ਵੀ ਮਿਲਦਾ, ਇਹ 'ਚ ਕੋਈ ਸ਼ੱਕ ਨਹੀਂ, ਗੁਰ ਬਿਨ ਗਿਆਨ ਨਾ ਹੋਏ, ਪਰ ਗੁਰੂ ਸਾਰੇ ਸੁੱਖਾਂ ਦਾ ਦਾਤਾ ਵੀ ਹੈ।
ਹੂੰ
ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸੈ ਕਾਮ ਧੇਨਾ। ਇੰਨੇ ਕੁ ਕੱਟੜ ਨਾ ਬਣੋ ਵੀ ਲੋਕ ਤੁਹਾਨੂੰ ਛੱਡ ਛੱਡ ਚਲੇ ਜਾਣ।
ਠੀਕ ਹੈ ਨਾ?
ਜੀ।
ਤੁਸੀਂ ਉਦਾਹਰਣਾਂ ਮਹਾਰਾਜ, ਅੱਜ ਤੁਸੀਂ ਮੀਡੀਏ ਦੇ ਵਿੱਚੋਂ ਤੁਸੀਂ ਕਿੰਨੀਆਂ ਉਦਾਹਰਣਾਂ ਨੇ ਅੱਜ ਮੀਡੀਏ 'ਚ ਆਉਂਦੀਆਂ ਆ।
ਹੂੰ।
ਪਿੱਛੇ ਜਿਹੇ ਥੋੜੇ ਦਿਨ ਹੀ ਹੋਏ ਆ, ਕਿਸੇ ਬੱਚੇ ਦੀ ਨਿਗਾਹ ਆਈ ਹੈ।
ਜੀ।
ਕਿੰਨੇ ਬਹੁਤ ਕਲਾ ਵਰਤਦੀਆਂ ਮਹਾਰਾਜ। ਗੁਰੂ ਨਾਨਕ ਦਾ ਘਰ ਹੈ, ਗੁਰੂ ਰਾਮਦਾਸ ਪਿਤਾ ਦਾ ਦਰ ਹੈ ਉੱਥੋਂ।
ਇਹ ਫਿਰ ਜਿਹੜਾ ਇਸ ਤਰੀਕੇ ਦੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਕਿ ਇਹ ਤਾਂ ਪਖੰਡ ਆ, ਇਹ ਫਿਰ ਜਾਣਬੁੱਝ ਕੇ ਕੀਤਾ ਜਾਂਦਾ, ਇਹ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ।
ਮੈਂ ਤਾਂ ਸਿਰਫ ਇਹ ਕਹੂੰਗਾ, ਇਹ RSS ਦੇ ਬੰਦੇ ਐ ਜਿਹੜੇ ਉਹਨਾਂ ਨੇ ਪਲਾਂਟ ਕੀਤੇ ਆ ਸਿੱਖੀ ਸਰੂਪ ਦੇ ਵਿੱਚ, ਠੀਕ ਹੈ ਜੀ, ਜਿਹੜੇ ਗੁਰੂ ਘਰ ਦੇ ਪ੍ਰਤੀ ਇਹਨਾਂ ਦੀ ਸ਼ਰਧਾ ਆਸਥਾ ਨੂੰ ਖਤਮ ਕਰਨਾ ਚਾਹੁੰਦੇ ਐ
ਹੂੰ। ਜੀ।
ਤੇ ਕਿਤੇ ਨਾ ਕਿਤੇ ਉਹ ਅੱਜ ਆਪਣੇ ਮਗਰ ਲਾਉਣਾ ਚਾਹੁੰਦੇ ਆ। ਤੁਸੀਂ ਮੈਨੂੰ ਐਂ ਦੱਸੋ ਭਾਜੀ, ਅੱਜ ਪੰਜਾਬ ਦੇ ਵਿੱਚ ਕਿੰਨਾ ਪਖੰਡਵਾਦ ਵੱਧ ਗਿਆ, ਕਿੰਨੇ ਦੇਹਧਾਰੀ ਡੰਬ ਗੁਰੂ, ਕਿੰਨਾ ਪਖੰਡ ਚੱਲ ਰਿਹਾ ਹੈ।
ਜੀ।
ਇਹ ਪਖੰਡ ਅਸੀਂ ਆਪ ਬਣਾਉਣ ਵਾਲੇ ਆ ਮਹਾਰਾਜ।
ਹੂੰ।
ਅਸੀਂ ਜਦੋਂ ਇੱਥੋਂ ਕਹਿਣ ਲੱਗ ਗਏ ਵੀ ਗੁਰੂ ਕੋਲੋਂ ਇਕੱਲਾ ਗਿਆਨ ਲਓ ਜੀ, ਗਿਆਨ ਲੈ ਕੇ ਜੀਵਨ ਬਣਾਓ। ਅਜੇ ਅਸੀਂ ਕਦੋਂ ਕਹਿੰਦੇ ਹਾਂ ਵੀ ਗਿਆਨ ਨਾ ਲਓ? ਗਿਆਨ ਲਓ, ਪਰ ਗੁਰੂ ਦਾਤਾਂ ਵੀ ਦਿੰਦਾ ਹੈ, ਗੁਰੂ ਝੋਲੀਆਂ ਵੀ ਭਰਦਾ ਹੈ। ਇਹ ਘਰ ਹੈ, ਇੱਥੇ ਸਾਰੇ ਸੁੱਖ ਮਿਲਦੇ ਨੇ। ਇੱਥੇ ਜਿਹੜੀ ਕੋਈ ਇੱਛਾ ਲੈ ਕੇ ਆਊਗਾ ਉਹਨੂੰ ਉਹੋ ਜਿਹਾ ਫਲ ਮਿਲੂਗਾ। ਜੇ ਕੋਈ ਗਿਆਨ ਲੈਣ ਆਇਆ ਉਹਨੂੰ ਗਿਆਨ ਮਿਲੂਗਾ। ਜੇ ਕੋਈ ਪਦਾਰਥ ਮੰਗਦਾ, ਗੁਰੂ ਸਾਹਿਬ ਤੋਂ ਸੁੱਖ ਮੰਗਦਾ, ਉਹਨੂੰ ਸੁੱਖ ਵੀ ਮਿਲਦੇ ਆ।
ਜੀ। ਹੂੰ, ਬਿਲਕੁਲ।
ਠੀਕ ਹੈ। ਬਾਕੀ ਰਹੀ ਚਮਤਕਾਰਾਂ ਦੀ ਗੱਲ, ਮੈਂ ਤੁਹਾਨੂੰ 20 ਗੁਰਬਾਣੀ ਦੇ ਸ਼ਬਦ ਸੁਣਾ ਸਕਦਾ। ਸੁਣ ਲਓ।
ਹੂੰ।
ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ।
ਠੀਕ ਹੈ।
ਠੀਕ ਹੈ, ਹਰਨਾਕਸ਼ ਨੂੰ ਮਾਰਿਆ ਸੀ ਨਰਸਿੰਘ ਦੇ ਅਵਤਾਰ, ਪਿੱਲਰ ਵਿੱਚੋਂ, ਥੰਮਲੇ ਵਿੱਚੋਂ ਪਾੜ ਕੇ, ਠੀਕ ਹੈ, ਨੋਹਾਂ ਨਾਲ ਪਾੜਿਆ, ਨਰਸਿੰਘ ਨੇ ਅਵਤਾਰ ਦਿਖਾਇਆ ਉਸ ਵੇਲੇ ਰੂਪ ਆਪਣਾ।
ਹੂੰ। ਜੀ। ਹੂੰ।
ਤੋ ਇਹ ਵੀ ਤਾਂ ਕਰਾਮਾਤ ਹੀ ਹੈ, ਗੁਰਬਾਣੀ ਮੰਨਦੀ ਇਸ ਗੱਲ ਨੂੰ। ਫੇਰ ਇੱਥੇ ਹੀ ਬਸ ਨਹੀਂ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾਂ ਕੋ ਦੇਹੁਰਾ ਫੇਰੇ। ਅੱਜ ਵੀ ਨਰਸੀ ਨਾਮਦੇਵ ਔਂਡਾ ਨਾਗਨਾਥ ਮੰਦਿਰ ਹੈ, ਹਿੰਗੋਲੀ ਜ਼ਿਲ੍ਹਾ ਹੈ, ਠੀਕ ਹੈ, ਉੱਥੇ ਜਾ ਕੇ ਦੇਖੋ ਅੱਜ ਵੀ ਉਹ ਮੰਦਿਰ ਦੇ ਪੌੜੀਆਂ ਜਿਹੜੇ ਪਾਸੇ ਉਧਰੋਂ ਮੰਦਿਰ ਘੁੰਮਿਆ ਹੋਇਆ ਉਧਰ ਪਿੱਠ ਹੈ, ਤੇ ਜਿੱਧਰ ਪੌੜੀਆਂ ਨਹੀਂ ਸੀ ਉਧਰਲੇ ਪਾਸੇ ਭਗਤ ਨਾਮਦੇਵ ਜੀ ਖੜੇ ਹੋਏ ਸੀ, ਬੰਦਗੀ ਕਰ ਰਹੇ ਸੀ ਤੇ ਮੰਦਿਰ ਉਧਰ ਨੂੰ ਘੁੰਮ ਗਿਆ।
ਜੀ। ਜੀ। ਹੂੰ। ਜੀ।
ਠੀਕ ਹੈ, ਅੱਜ ਵੀ ਤੁਸੀਂ ਬਿਦਰ ਨਾਨਕ ਝੀਰਾ ਸਾਹਿਬ ਜਾ ਕੇ ਦੇਖੋ, ਜਿੱਥੇ ਗੁਰੂ ਨਾਨਕ ਸਾਹਿਬ ਨੇ ਚਰਨ ਰੱਖੇ, ਉੱਥੋਂ ਡੀਕਰੀ ਪਾਸੇ ਕੀਤੀ, ਪੱਥਰ ਪਾਸੇ ਕੀਤਾ ਚਰਨਾਂ ਦੇ ਨਾਲ, ਅੱਜ ਵੀ ਉੱਥੋਂ ਅੰਮ੍ਰਿਤ ਦੀ ਗੰਗਾ, ਉੱਥੋਂ ਅੰਮ੍ਰਿਤ ਵਹਿ ਰਿਹਾ, ਉੱਥੋਂ ਸਾਰਾ ਸ਼ਹਿਰ ਪਾਣੀ ਪੀ ਰਿਹਾ ਅੱਜ ਬਿਦਰ ਦਾ।
ਹੂੰ। ਹੂੰ। ਜੀ।
ਠੀਕ ਹੈ ਮਹਾਰਾਜ, ਇਹ ਲੋਕ ਨਾ ਇਹਨਾਂ ਦੀ ਲੋਕਾਂ ਦੀ ਜਿਹੜੀ ਆਸਥਾ ਆ, ਇਹ ਕਿਤੇ ਨਾ ਕਿਤੇ ਡਾਵਾਂ ਡੋਲ ਹੋ ਚੁੱਕੇ ਆ ਲੋਕ ਆਪ ਹੀ, ਜਾਂ ਕਹਿ ਲਓ ਵੀ ਗਿਆਨ ਜਦੋਂ ਕਿਸੇ ਹੱਦ ਤੱਕ ਇੱਥੋਂ ਕੁ ਤੱਕ ਇਹਨਾਂ ਨੂੰ ਲੈ ਗਿਆ ਵੀ ਇਹ ਆਪ ਹੀ ਸ਼ੰਕੇਵਾਦੀ ਗੱਲਾਂ ਕਰਨ ਲੱਗ ਗਏ ਬਸ।
ਹੂੰ। ਜੀ।
ਮੈਂ ਤਾਂ ਇਹੀ ਕਹੂੰਗਾ ਹਨਾ, ਗੁਰਬਾਣੀ ਵਿੱਚ ਬੜੀਆਂ ਉਦਾਹਰਣਾਂ ਨੇ ਮਹਾਰਾਜ ਜੀ, ਬੜੀਆਂ ਉਦਾਹਰਣਾਂ ਨੇ।
ਹੂੰ।
ਭਗਤ ਕਬੀਰ ਜੀ ਨੂੰ ਸੱਟਿਆ, ਉਹਨਾਂ ਨੂੰ ਖਤਮ ਕਰਨ ਲੱਗਿਆ ਰਾਜਾ, ਵੀ ਜਾਂ ਤਾਂ ਕਹਿੰਦੇ ਮੇਰੀ ਮਰੀ ਹੋਈ ਗਊ ਜਿਵਾਉਂਦੀ ਕਰ, ਹਨਾ।
ਹੂੰ ਹੂੰ
ਭਗਤ ਕਬੀਰ ਜੀ ਨੂੰ, ਮਾਫ ਕਰਿਓ, ਭਗਤ ਨਾਮਦੇਵ ਜੀ ਨੂੰ, ਫਿਰ ਭਗਤ ਕਬੀਰ ਜੀ ਨੂੰ ਜਦੋਂ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਤੇ ਪਾਣੀ ਨਾਲ ਲੋਹੇ ਦੇ ਸੰਗਲ ਟੁੱਟਦੇ ਦੇਖੇ ਆ।
ਹੂੰ
ਜਦੋਂ ਭਗਤ ਕਬੀਰ ਜੀ ਨੂੰ ਗੰਗਾ ਦੇ ਵਿੱਚ ਰੋੜਿਆ ਗਿਆ ਬੰਨ੍ਹ ਕੇ ਪੱਥਰਾਂ ਨਾਲ, ਤੇ ਜਦੋਂ ਪੱਥਰ ਬੰਨ੍ਹ ਕੇ ਤੇ ਲੋਹੇ ਦੇ ਸੰਗਲਾਂ ਨਾਲ ਸਿੱਟਿਆ ਗਿਆ, ਜੰਜੀਰ ਤਾਂ ਲੋਹੇ ਨੂੰ ਹੀ ਕਹਿੰਦੇ ਆ ਨਾ ਆਪਾਂ, ਤੇ ਫਿਰ ਉਹ ਲੋਹੇ ਦੇ ਸੰਗਲ ਪਾਣੀ ਨੇ ਤੋੜ ਦਿੱਤੇ, ਸਾਰੀ ਦੁਨੀਆ ਨੇ ਦੇਖੇ, ਗੁਰਬਾਣੀ ਵਿੱਚੋਂ ਸ਼ਬਦ ਆਉਂਦਾ ਆ, ਠੀਕ ਹੈ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ।
ਜੀ। ਜੀ। ਹੂੰ ਜੀ।
ਬੜੀਆਂ ਉਦਾਹਰਣਾਂ ਨੇ ਮਹਾਰਾਜ, ਮੈਂ ਇਸ ਵੇਲੇ ਮਾਫ ਕਰਿਓ ਹੈ ਹੀ ਗੱਡੀ 'ਚ, ਜੇ ਮੈਂ ਕਮਰੇ 'ਚ ਬੈਠਾ ਹੁੰਦਾ ਤਾਂ ਤੁਹਾਨੂੰ ਪਤਾ ਨਹੀਂ ਕਿੰਨਾ ਕੁਛ ਮੈਂ ਪੜ੍ਹ ਪੜ੍ਹ ਕੇ ਮਿੰਟ 'ਚ ਹੀ ਤੁਹਾਡੇ ਮੂਹਰੇ ਰੱਖ ਦੇਣੀਆਂ ਸੀ ਗੱਲਾਂ, ਹਨਾ।
ਹੂੰ ਜੀ।
ਔਰ ਕਈ ਪ੍ਰਚਾਰਕ ਕਹਿੰਦੇ ਜੀ ਇਹਦਾ ਭਾਵ ਲੈਣਾ ਹੈ ਆਪਾਂ, ਫਲਾਨਾ ਕਰਨਾ, ਉਹ ਕਰਨਾ।
ਹੂੰ ਕਈ ਪ੍ਰਚਾਰਕ ਵੀ ਇਹਦੇ ਹੱਕ 'ਚ ਨਹੀਂ ਹੈਗੇ ਗੇ।
ਅਰੇ
ਕਈ ਪ੍ਰਚਾਰਕ ਵੀ ਇਹ ਗੱਲ ਕਹਿੰਦੇ ਨੇ ਕਿ ਇਹ ਤਾਂ ਜੀ ਸਾਡੇ ਧਰਮ 'ਚ ਹੈ ਨਹੀਂ, ਇਹ ਤਾਂ ਮਨ ਘੜਤ ਹੈ ਜੀ।
ਮਹਾਰਾਜ ਜੀ ਤੁਹਾਨੂੰ ਦੱਸੀ ਜਾਂਦਾ ਨਾ, ਸਾਡਾ ਬੇੜਾ ਗਰਕ ਸਾਡੇ ਲੋਕਾਂ ਦਾ, ਸਾਡੇ ਪੰਜਾਬ ਦੇ ਵਿੱਚ ਅੱਜ ਦੂਸਰੇ ਧਰਮ ਦੇ ਲੋਕ ਕਿਉਂ ਆ ਗਏ? ਕਿਉਂਕਿ ਕਿਤੇ ਨਾ ਕਿਤੇ ਸਾਡੇ ਲੋਕ ਸ਼ਰਧਾ ਬਣਾਉਣ 'ਚ ਕਾਮਯਾਬ ਨਹੀਂ ਰਹੇ।
ਹੂੰ
ਸਾਡੇ ਲੋਕਾਂ ਨੇ ਸ਼ਰਧਾ ਖਤਮ ਕੀਤੀ ਹੈ ਗੁਰੂ ਦੇ ਪ੍ਰਤੀ, ਗੁਰੂ ਘਰ ਦੇ ਪ੍ਰਤੀ, ਤਾਂਹੀਓ ਅੱਜ ਦੂਜੇ ਧਰਮ ਵਾਲੇ ਪੰਜਾਬ ਦੇ ਵਿੱਚ ਕਾਬਜ ਹੋ ਰਹੇ ਆ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।